ਹਾਕਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਮੈਂ ਤੈਨੂੰ ਆਖਿਆ ਕਿ ਹਰਖਿਆ ਲੱਗਦਾ, ਉਹ ਦੂਜੇ ਪਾਸੇ ਖੁਸ਼ੀ ਹੈ, ਇੱਕ ਪਾਸੇ ਜੱਗੂ। ਆਓ ਕਿਵੇਂ ਖਿਆਲ ਹੈ, ਲੋਈਆਂ ਘੁੰਮ ਗਈਆਂ, ਜਾਕਟਾਂ ਘੁੰਮ ਗਈਆਂ।
ਸ਼ਾਹਿਦ ਨਾਭਾ, ਸੰਦੀਪ ਨਾਭਾ, ਦੀਪੀ ਆਸਟ੍ਰੇਲੀਆ ਜੀ।
ਇਹ ਹਾਕਮ ਵਾਲੀਏ, ਇਹਨੇ ਭੰਗੜਾ ਪਾਇਆ ਓਏ। ਹੋ ਜੱਗੂਆ ਨੇ ਭੰਗੜਾ ਪਾਇਆ, ਕਾਂਗੇ ਵਾਲਿਆ ਇਹਨੇ ਭੰਗੜਾ ਪਾਇਆ। ਉਹ ਪਹਿਲੀ ਰੇਡ ਤੇ ਜੱਗੂਆ, ਤੇ ਹੁਣ ਵੀ ਪਾਊਗਾ, ਹੁਣ ਵੀ ਪਾਊਗਾ। ਆ ਆ ਆ ਇੱਥੇ ਰੱਖ। ਆਹ ਦੁਨੀਆ ਨਚਾਤੀ ਖੁਸ਼ੀ ਨੇ, ਆਹ ਦੁਨੀਆ।
ਨਵੀਂ ਬੇਨਤੀ ਆ ਰਵੀ ਦਰਸ਼ਕ ਵੀਰਿਓ, ਹੁਣ ਦਰਸ਼ਕ ਵੀਰਿਓ, ਹੁਣ ਦੇਖਾਂਗੇ ਗੱਲ ਕੀ ਬਣਨੀ ਹੈ।
ਓ ਖੁਸ਼ੀ ਓਏ,
ਆਹ ਖੁਸ਼ੀ ਦੀ ਕਬੱਡੀ ਸਾਹਮਣੇ ਚੌ
ਓ ਖੁਸ਼ੀ ਸੰਭਲ ਕੇ ਕੌਡੀ ਪਾਈ, ਮੈਨੂੰ ਜੱਗੂ ਹਰਖਿਆ ਲੱਗਦਾ ਓਏ। ਓ ਮੈਨੂੰ ਜੱਗੂ ਹਰਖਿਆ ਲੱਗਦਾ। ਓ ਸੰਭਲ ਕੇ ਕੌਡੀ ਪਾਈ, ਮੈਨੂੰ ਹਰਖਿਆ ਲੱਗਦਾ। ਹਾਕਮ ਵਾਲੀਆ, ਓ ਬੱਲੇ ਬੱਲੇ ਹੋ ਗਈ ਮਿੱਤਰੋ। ਮੈਂ ਤੈਨੂੰ ਆਖਿਆ ਕਿ ਹਰਖਿਆ ਲੱਗਦਾ, ਉਹ ਦੂਜੇ ਪਾਸੇ ਖੁਸ਼ੀ ਹੈ, ਇੱਕ ਪਾਸੇ ਜੱਗੂ। ਆਓ ਕਿਵੇਂ ਖਿਆਲ ਹੈ, ਲੋਈਆਂ ਘੁੰਮ ਗਈਆਂ, ਜਾਕਟਾਂ ਘੁੰਮ ਗਈਆਂ, ਥਾਪੀਆਂ ਵੱਜ ਗਈਆਂ, ਉਹ ਦੁਨੀਆ ਨੱਚ ਪਈ, ਲਾਹੌਰ ਹਿੱਲ ਗਿਆ। ਉਹ ਸੰਧੂਆ ਆ ਜਾ ਉੱਠੀ ਕੇਰਾਂ
ਨਵੀਂ ਤਾੜੀ ਫੇਰ
ਪਾਉਣ ਦੇ ਲਈ ਅੱਗੇ ਵੱਲ ਹੋਇਆ। ਜੈਲੀ ਸਾਊਂਡ ਆਵਾਜ਼, ਜੈਲੀ ਸਾਊਂਡ ਆਵਾਜ਼,
ਆਓ ਸਾਹਮਣੇ ਕੜਿਆਣੇ ਵਾਲਾ ਖੁਸ਼ੀ ਆ ਗਿਆ ਮੇਰੇ ਵੀਰੋ। ਕੀ ਹੋ ਗਿਆ? ਆਓ ਸਾਊਂਡ ਨਾ ਛੇੜੋ ਜੈਲੀ ਮਲੇਰਕੋਟਲੇ ਵਾਲਿਆ।
ਬੜੀ ਪਿਆਰੀ ਸਾਊਂਡ।